ਬਰਾੜ ਜੈਸੀ ਦੀ ਲਿਖਤ, ਸੱਤਰਵਾਂ ਵਰ੍ਹਾ। ਮੈਂ ਹਰਦਮ ਉਹਦਾ ਹੱਥ ਫੜਨਾ ਲੋਚਦਾ ਤੇ ਜਦੋਂ ਵੀ ਕਦੇ ਉਹ ਸੁਰਮਈ ਰੰਗ ਦਾ ਸੂਟ ਪਾਉਂਦੀ ਤਾਂ ਮੇਰਾ ਦਿਲ ਕਰਦਾ ਕਿ ਉਹਨੂੰ ਸ਼ੀਸ਼ੇ ਮੂਹਰੇ ਲਿਜਾ ਕੇ ਕਹਾਂ, ਦੇਖ ਸੱਤਰਵੇਂ ਵਰ੍ਹੇ 'ਚ ਤੇਰੇ 'ਤੇ ਕਿੰਨਾ ਰੂਪ ਏ ਤੇ ਵਾਲ ਵੀ ਸੂਟ ਨਾਲ ਮੈਚ ਹੋ ਗਏ, ਅੰਗਰੇਜ਼ਣਾਂ ਨੂੰ ਮਾਤ ਪਾਉਣੀ ਏ। ਪਰ ਕਹਿ ਨਹੀਂ ਸਕਦਾ। ਪੁੱਤ ਪੋਤੇ ਕੀ ਕਹਿਣਗੇ, ਬੁੱਢੇ ਹੋ ਕੇ ਆਸ਼ਕੀਆਂ ਕਰਦੇ ਆ ਬੁੱਢਾ ਬੁੱਢੀ। ਉਹ ਕਮਲੀ ਤਾਂ ਹੁਣ ਪੱਗ ਦੀ ਪੂਣੀ ਵੀ ਨਹੀਂ ਕਰਾ ਸਕਦੀ। ਅਧਰੰਗ ਕਰਕੇ ਹੱਥ ਕੰਬਣ ਲੱਗ ਗਿਆ ਏ। ਮੇਰਾ ਦਿਲ ਕਰਦਾ ਕਿ ਅਸੀਂ ਵੀ ਸਕੂਲ ਵੇਲੇ ਤੇ ਜਵਾਨੀ ਦੀਆਂ ਗੱਲਾਂ ਹੌਲੀ-ਹੌਲੀ ਕਰੀਏ, ਪਰ ਹੌਲੀ ਬੋਲਣ ਵਾਲੇ ਦਿਨ ਗੁਜ਼ਰ ਗਏ। ਉਸ ਨੂੰ ਹੁਣ ਉੱਚਾ ਸੁਣਨ ਲੱਗ ਗਿਆ ਤੇ ਕੰਨਾਂ ਵਾਲੀ ਮਸ਼ੀਨ ਤੋਂ ਖਿਝ ਕੇ ਕਦੇ-ਕਦੇ ਮਸ਼ੀਨ ਵਗਾਹ ਮਾਰਦੀ ਹੈ ਤੇ ਆਖਦੀ ਹੈ, ਸਾਰੀਆਂ ਬਿਮਾਰੀਆਂ ਮੈਨੂੰ ਹੀ ਚਿੰਬੜ ਗਈਆਂ। ਮੇਰਾ ਅਜੇ ਵੀ ਦਿਲ ਕਰਦਾ ਕਿ ਮੈਂ ਘਰਦਿਆਂ ਤੋਂ ਚੋਰੀ ਉਸ ਕਮਲੀ ਲਈ ਰਸਗੁੱਲੇ ਲੈ ਕੇ ਆਵਾਂ ਤੇ ਪਿਛਲੇ ਪੇਟੀਆਂ ਵਾਲੇ ਕਮਰੇ 'ਚ ਉਸ ਦੇ ਸੰਦੂਕ 'ਚ ਰੱਖ ਦੇਵਾਂ। ਸ਼ਾਮ ਨੂੰ ਜਦ ਵੀ ਉਹ ਸੰਦੂਕ ਖੋਲ੍ਹੇ ਤੇ ਰਸਗੁੱਲੇ ਦੇਖ ਕੇ ਝੱਟ ਸਮਝ ਜਾਵੇ ਕਿ ਮੈਂ ਲੈ ਕੇ ਆਇਆ ਉਸ ਲਈ ਤੇ ਗਲ ਲੱਗ ਜਾਵੇ ਆ ਕੇ। ਪਰ ਲਿਆ ਨਹੀਂ ਸਕਦਾ, ਡਾਕਟਰ ਨੇ ਸਭ ਕਾਸੇ ਨੂੰ ਮਨ੍ਹਾ ਕੀਤਾ। ਸ਼ੂਗਰ ਵੀ ਚੰਦਰੀ ਬਿਮਾਰੀ ਹੈ। ਉਹ ਵਿਚਾਰੀ ਕੀ ਕਰੇ, ਕੀ ਖਾਵੇ। ਬਿਮਾਰ ਰਹਿਣ ਕਰਕੇ ਰਾਤ ਨੂੰ ਉਸ ਦੀ ਨਿਗਰਾਨੀ ਲਈ ਮੇਰੀ ਪੋਤੀ ਉਸ ਕੋਲ ਪੈਂਦੀ ਏ ਤੇ ਜਦੋਂ ਕਦੇ ਰਾਤ ਨੂੰ ਨੀਂਦ ਨਾ ਆਉਣ ਕਰਕੇ ਤੋੜਾ ਖੋਈ ਕਰਦੀ ਏ ਤਾਂ ਸੜਕ 'ਤੇ ਬਣੀ ਬੈਠਕ 'ਚ ਮੈਂ ਉਸ ਤੋਂ ਅਲੱਗ ਪਿਆ ਸੋਚਦਾ ਕਿ ਕਿਧਰੇ ਉਹ ਉਸ ਦੀ ਆਖਰੀ ਰਾਤ ਨਾ ਹੋਵੇ। ਕੱਲ੍ਹ ਵੀ ਇੰਝ ਹੀ ਹੋਇਆ। ਉਸ ਦੇ ਖੰਘਣ ਦੀ ਆਵਾਜ਼ ਆਈ। ਮੈਨੂੰ ਲੱਗਾ ਕਿ ਮੈਨੂੰ ਉਸ ਕੋਲ ਜਾਣਾ ਚਾਹੀਦਾ ਏ, ਉਸ ਨੂੰ ਲੋੜ ਏ ਮੇਰੀ। ਜੇ ਉਹਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰਾਂਗਾ ਉਸ ਤੋਂ ਬਿਨਾਂ। ਪਾਣੀ ਪੀਣ ਦੇ ਬਹਾਨੇ ਮੈਂ ਚੌਂਤਰੇ ਤੋਂ ਹੋ ਕੇ ਉਸਦੇ ਕਮਰੇ ਵੱਲ ਹੋ ਤੁਰਦਾ ਹਾਂ। ਦੱਬੇ ਜਿਹੇ ਪੈਰਾਂ ਨਾਲ ਬਿਨਾਂ ਖੜਕਾ ਕੀਤੇ ਉਸ ਕੋਲ ਜਾ ਕੇ ਪੁੱਛਦਾ, ਪਾਣੀ ਲਿਆਵਾਂ? ਉਹ ਅੱਗੋਂ ਮੇਰਾ ਸਾਥ ਲੋਚਦੀ ਆਖਦੀ ਏ, ਲਿਆ ਦੋ ਦੋ ਕੁ ਘੁੱਟ। ਮੈਂ ਆਪਣੇ ਵਾਲਾ ਪਾਣੀ ਦਾ ਗਲਾਸ ਉਸ ਨੂੰ ਦੇਣ ਲਈ ਉਸਦੇ ਬੈੱਡ ਵੱਲ ਵਧਦਾ ਹਾਂ। ਇੰਨੇ ਨੂੰ ਪੋਤੀ ਉੱਠ ਕੇ ਆਖਦੀ ਹੈ, ਵੱਡੇ ਪਾਪਾ, ਤੁਸੀਂ ਪਾਣੀ ਦਾ ਗਲਾਸ ਮੈਨੂੰ ਫੜਾ ਦਿਓ, ਮੈਂ ਪਿਆ ਦੇਵਾਂ ਬੀਬੀ ਨੂੰ। ਬੀਬੀ ਨੇ ਮੈਨੂੰ ਕਿਉਂ ਨਹੀਂ ਉਠਾਇਆ ਪਾਣੀ ਪੀਣ ਲਈ? ਪੋਤੀ ਮੇਰੇ ਤੋਂ ਪਾਣੀ ਫੜ ਕੇ ਉਸ ਨੂੰ ਦੇ ਦਿੰਦੀ ਏ। ਉਹ ਮੇਰੇ ਵੱਲ ਅੱਖਾਂ ਭਰ ਕੇ ਦੇਖਦੀ ਏ, ਕਿੰਨਾ ਕੁਝ ਕਹਿ ਜਾਂਦੀ ਏ। ਸੋਚਾਂ 'ਚ ਡੁੱਬਿਆ ਮੈਂ ਕੁਝ ਪਲ ਹੋਰ ਉਸ ਕੋਲ ਰੁਕਣਾ ਚਾਹੁੰਦਾ ਸੀ, ਪਰ ਪੋਤੀ ਹਲੂਣ ਕੇ ਮੈਨੂੰ ਆਖਦੀ, ਵੱਡੇ ਪਾਪਾ, ਤੁਸੀਂ ਸੌਂ ਜਾਓ ਜਾ ਕੇ। ਠੀਕ ਹੈ ਬੀਬੀ। ਪਰ ਮੈਨੂੰ ਉਹਦੀਆਂ ਅੱਖਾਂ ਕਹਿ ਰਹੀਆਂ ਕਿ ਰੁਕ ਜਾਓ ਸਰਦਾਰ ਜੀ। ਚਾਹ ਕੇ ਵੀ ਨਾ ਰੁਕ ਸਕਿਆ ਤੇ ਬੇਆਰਾਮ ਜਿਹਾ ਹੋਇਆ ਜਾ ਕੇ ਬੈਠਕ 'ਚ ਗੇੜੇ ਕੱਢਣ ਲੱਗ ਗਿਆ। ਫਿਰ ਪਾਠ ਗੁਟਕਾ ਸਾਹਿਬ ਚੁੱਕ ਕਰਨ ਲੱਗ ਗਿਆ। ਅੰਦਰ ਸ਼ੋਰ ਜਿਹਾ ਸੀ। ਪਾਠ ਕਰਕੇ ਨੀਂਦ ਆ ਗਈ। ਸਵੇਰੇ ਅੱਖ ਖੁੱਲ੍ਹੀ ਤਾਂ ਬਾਹਰੋਂ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਮੱਥਾ ਠਣਕਿਆ। ਬਿਨਾਂ ਸਾਫਾ ਬੰਨ੍ਹੇ ਮੈਂ ਉਸਦੇ ਕਮਰੇ ਵੱਲ ਤੁਰ ਪਿਆ। ਉਹ ਚੁੱਪ ਪਈ ਸੀ, ਅੱਖਾਂ ਬੰਦ ਸੀ।
ਮੈਂ ਭਰੇ ਮਨ ਨਾਲ ਮਨ ਨੂੰ ਕਿਹਾ, ਛੱਡ ਗਈ ਸਾਥ, ਕਾਸ਼ ਰਾਤ ਤੇਰੇ ਕੋਲ ਰਹਿਣ ਦੀ ਜਿੱਦ ਕਰ ਲਈ ਹੁੰਦੀ। ਮੈਂ ਤੇਰੇ ਕੋਲ ਕੁਝ ਪਲ ਰਹਿ ਲੈਂਦਾ। ਕਾਸ਼ ਤੂੰ ਆਖ ਦਿੰਦੀ, ਰੁਕ ਜੋ ਮੇਰੇ ਕੋਲ। ਮੇਰਾ ਕਿੰਨਾ ਕੁਝ ਅੰਦਰ ਹੀ ਦੱਬਿਆ ਰਹਿ ਗਿਆ। ਕਾਸ਼ ਤੇਰਾ ਹੱਥ ਫੜ ਲਿਆ ਹੁੰਦਾ। ਹੁਣ ਮੈਂ ਸੋਚਦਾਂ ਛੱਡ ਦੇਵਾਂਗਾ ਕੁਝ ਵੀ, ਪਰ ਤੇਰੇ ਕਮਰੇ 'ਚ ਤੇਰੀਆਂ ਆਵਾਜ਼ਾਂ ਰੋਜ਼ ਮੇਰੇ ਕੰਨ ਚੀਰਨਗੀਆਂ। ਬਰਾੜ ਜੈਸੀ ਦੀ ਬਹੁਤ ਹੀ ਭਾਵੁਕ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।